Hello guys, welcome back to my vlog. Hope so ਤੁਸੀਂ ਸਭ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਰਾਜੀ ਬਾਜੀ ਹੋਵੋਗੇ। ਤੇ ਕੱਲ੍ਹ ਮੈਂ ਸ਼ਾਮੀਂ ਟਾਈਮ ਸਿਰ ਹੀ ਊਬਰ ਬੰਦ ਕਰਕੇ ਤੇ ਆਪਣੇ ਪਿੰਡ ਚਲੇ ਗਿਆ ਸੀਗਾ, ਆਪਣੇ ਘਰ ਚਲੇ ਗਿਆ ਸੀਗਾ। ਤੇ ਅੱਜ ਮੈਂ ਮਾਰਨਿੰਗ ਫੇਰ ਪਿੰਡੋਂ ਅੰਮ੍ਰਿਤਸਰ ਆ ਗਿਆ ਵਾਂ। ਆਪਾਂ ਗੱਡੀ ਲੈ ਕੇ ਤੇ ਫਿਰ ਆਪਾਂ ਵਰਕ ਸ਼ੁਰੂ ਕਰੀਏ। ਤੇ ਇੱਥੇ ਅੰਮ੍ਰਿਤਸਰ ਮੈਨੂੰ ਲੱਗਦਾ ਸਾਰੀ ਰਾਤ ਹੀ ਮੀਂਹ ਪੈਂਦਾ ਰਿਹਾ, ਬਹੁਤ ਜ਼ਿਆਦਾ ਸੜਕਾਂ ਤੇ ਪਾਣੀ ਖਲੋਤਾ ਸੀਗਾ। ਇੱਕ ਆਪਾਂ ਬਬਲੀ ਨੂੰ ਸਕੂਲ ਛੱਡਣਾ ਸੀਗਾ, ਆਪਾਂ ਸਕੂਲ ਛੱਡਣ ਗਏ ਤੇ ਸਕੂਲ ਉਹਦਾ ਸਾਰਾ ਹੀ ਪਾਣੀ ਦੇ ਨਾਲ ਭਰਿਆ ਪਿਆ। ਮੈਨੂੰ ਜਿੱਥੋਂ ਤੱਕ ਮੇਰਾ ਆਈਡੀਆ ਕਿ ਸਾਰੀ ਰਾਤ ਹੀ ਸ਼ਾਇਦ ਮੀਂਹ ਪੈਂਦਾ ਰਿਹਾ ਇੱਥੇ। ਤੇ ਬਸ ਆਪਾਂ ਉਹਨੂੰ ਛੱਡ ਕੇ ਤੇ ਘਰ ਆ ਚੁੱਕੇ ਆਂ। ਘਰ ਆ ਕੇ ਤੇ ਹੁਣ ਆਪਾਂ ਗੱਡੀ ਲੈਣ ਆਏ ਆਪਣੀ। ਤੇ ਗੱਡੀ ਲੈ ਕੇ ਤੇ ਤੁਹਾਨੂੰ ਪਤਾ ਜਿਵੇਂ ਡੇਲੀ ਮੈਂ ਮਾਰਨਿੰਗ ਊਬਰ ਤੋਂ ਕੰਮ ਸਟਾਰਟ ਕਰਦਾ ਵਾਂ। ਊਬਰ ਐਪ ਅੱਜ ਮੈਂ ਔਨ ਕੀਤੀ, ਬਟ ਉਹ ਔਨ ਨਹੀਂ ਹੋ ਰਹੀ। ਸ਼ਾਇਦ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਉਹ ਉਹਨਾਂ ਨੇ ਆਪਣੀ ਆਈਡੀ ਬਲੌਕ ਕਰ ਦਿੱਤੀ ਆ। ਤੇ ਜੇ ਆਈਡੀ ਬਲੌਕ ਕਰ ਦਿੱਤੀ ਹੋਈ ਤੇ ਫਿਰ ਆਪਾਂ ਨੂੰ ਆਈਡੀ ਫੇਰ ਬਣਵਾਉਣੀ ਪਊਗੀ, ਫਿਰ ਪੈਸੇ ਖਰਚਣੇ ਪੈਣਗੇ। ਤੇ ਵੈਸੇ ਆਪਾਂ ਹੁਣ ਕਿਸੇ ਵੀਰ ਨੂੰ ਕਾਲ ਕੀਤੀ ਸੀ ਕਿ ਉਹ ਕਹਿੰਦਾ ਕਿ ਆ ਜਾ ਮੇਰੇ ਕੋਲ, ਮੈਂ ਤੈਨੂੰ ਦੇਖ ਦਿੰਦਾ, ਜੇ ਸ਼ਾਇਦ ਆਪਣੀ ਉੱਦਾਂ ਚੱਲ ਪਏ, ਆਪਣਾ ਟਾਈਮ ਸਰ ਜੇ। ਤੇ ਜੇ ਨਹੀਂ ਤਾਂ ਫਿਰ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਕਿ ਪੈਸੇ ਖਰਚਣੇ ਪੈਣਗੇ। ਤੇ ਜੇ ਆਪਣੀ ਅੱਜ ਊਬਰ ਨਹੀਂ ਚੱਲਦੀ ਤੇ ਫਿਰ ਆਪਣੇ ਤੋਂ ਅੱਜ ਆਪਸ਼ਨ ਬਚਦੀ ਆ ਰੈਪੀਡੋ ਤੇ ਇਨਡਰਾਈਵ। ਫਿਰ ਆਪਾਂ ਇਹ ਦੋ ਐਪ ਤੇ ਅੱਜ ਟਰਾਈ ਕਰਾਂਗੇ। ਵੈਸੇ ਮੈਂ ਕਦੀ ਨਹੀਂ ਐਪ ਚਲਾਈਆਂ, ਮੈਂ ਪਹਿਲਾਂ ਓਲਾ ਚਲਾਉਂਦਾ ਰਿਹਾ, ਉਸ ਤੋਂ ਬਾਅਦ ਮੈਂ ਊਬਰ ਚਲਾਉਂਦਾ ਰਿਹਾ ਸੀ। ਤੇ ਅੱਜ ਮੇਰੀ ਊਬਰ ਔਨ ਨਹੀਂ ਹੋ ਰਹੀ। ਊਬਰ ਦਾ ਕੋਈ ਨਾ ਕੋਈ ਹੱਲ ਕਰਦੇ ਆ, ਕੋਈ ਲੱਭਦੇ ਆ। ਊਬਰ ਤੋਂ ਬਿਨਾਂ ਆਪਣਾ ਬਿਲਕੁਲ ਵੀ ਨਹੀਂ ਸਰਦਾ। ਮੈਂ ਸੋਚਿਆ ਸੀ ਅੱਜ ਮੈਂ ਜਲੰਧਰ ਜਾਣਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਊਬਰ ਓਲਾ ਦਾ ਕੋਈ ਕੰਮ ਹੀ ਨਹੀਂ ਹੈਗਾ ਖਾਸ। ਤੇ ਮੈਨੂੰ <clears throat> ਕੋਈ ਵੀਰ ਦੱਸ ਰਿਹਾ ਸੀ ਕਿ ਜਲੰਧਰ ਦੇ ਵਿੱਚ ਵੀ ਕੰਮ ਚੱਲ ਰਿਹਾ ਵਧੀਆ। ਜਲੰਧਰ, ਲੁਧਿਆਣਾ, ਚੰਡੀਗੜ੍ਹ, ਇਹ ਵੱਡੇ ਸ਼ਹਿਰ ਆ, ਅੰਮ੍ਰਿਤਸਰ ਨਾਲੋਂ ਵੱਡੇ ਸ਼ਹਿਰ ਆ। ਤੇ ਮੇਰਾ ਮਨ ਸੀਗਾ, ਮੈਂ ਚਲੋ ਜਲੰਧਰ ਤੇ ਆਪਣੇ ਨੇੜੇ ਹੀ ਆ ਤੇ ਆਪਾਂ ਜਲੰਧਰ ਚਲੇ ਜਾਂਦੇ ਆ। ਬਟ ਇੱਥੇ ਆ ਕੇ ਪਤਾ ਲੱਗਾ ਕਿ ਊਬਰ ਹੀ ਬੰਦ ਹੋ ਗਈ, ਤੇ ਜੇ ਊਬਰ ਨਾ ਚੱਲੀ ਤੇ ਆਪਣਾ ਜਲੰਧਰ ਜਾਣ ਦਾ ਕੋਈ ਫਾਇਦਾ ਨਹੀਂ ਹੋਣਾ। ਕਿ ਜਲੰਧਰ ਨਹੀਂ ਜਾਣਾ, ਆਪਾਂ ਪਹਿਲਾਂ ਊਬਰ ਔਨ ਕਰੀਏ, ਊਬਰ ਇੱਥੇ ਚਲਾ ਕੇ ਵੇਖੀਏ ਕਿ ਚੱਲਦੀ। ਇਹ ਨਾ ਹੋਵੇ ਕਿ 1-2 ਘੰਟਿਆਂ ਵਾਸਤੇ ਊਬਰ ਚੱਲ ਜੇ, ਜਲੰਧਰ ਜਾਂਦਿਆਂ ਤੱਕ ਆਪਣੀ ਫੇਰ ਬੰਦ ਹੋ ਜੇ, ਆਪਾਂ ਨੂੰ ਐਵੇਂ ਫੇਰਾ ਪਊਗਾ। 8:30 ਹੋ ਚੁੱਕੇ ਆ ਤੇ ਆਓ ਹੁਣ ਆਪਾਂ ਕੰਮ ਸਟਾਰਟ ਕਰੀਏ। ਆਓ ਆਪਾਂ ਕਿਸੇ ਵੀਰ ਨੂੰ ਊਬਰ ਬਾਰੇ ਪੁੱਛੀਏ, ਸ਼ਾਇਦ ਆਪਣੀ ਊਬਰ ਚੱਲ ਜੇ। ਇਹ ਮੌਸਮ ਅੰਮ੍ਰਿਤਸਰ ਦਾ ਫੇਰ ਬਹੁਤ ਸ਼ਾਨਦਾਰ ਆ, ਬਹੁਤ ਵਧੀਆ ਵਾ, ਖਾਸ ਐ ਵਧੀਆ, ਐ ਠੰਡੀ ਠੰਡੀ ਹਵਾ ਵਗ ਰਹੀ ਹੈ ਜਦੋਂ ਮੈਂ ਸਵੇਰੇ ਆਇਆ ਸੀਗਾ। ਆਓ ਤੁਹਾਨੂੰ ਨਾਲੇ ਬਾਹਰ ਦਾ ਨਜ਼ਾਰੇ ਵਿਖਾਈਏ। ਤੇ ਇੱਕ ਆਪਣੀ ਗੱਡੀ ਤੇ ਪਾਣੀ ਬਹੁਤ ਪਿਆ ਵਾ, ਮੀਂਹ ਪਿਆ ਸਾਰੀ ਰਾਤ ਤੇ ਗਿੱਲੀ ਹੋਈ ਪਈ ਹੈ ਆਪਣੀ ਗੱਡੀ, ਤੇ ਉੱਤੇ ਕੱਪੜਾ ਮਾਰ ਲਈਏ, ਥੋੜ੍ਹੀ ਸਾਫ਼ ਹੋ ਜੂਗੀ। ਆਓ ਹੁਣ ਆਪਾਂ ਚੱਲੀਏ ਆਪਣੇ ਕੰਮ ਤੇ।
ਹਾਂਜੀ ਦੋਸਤੋ, ਆਪਾਂ ਪੰਪ ਤੇ ਰੁਕੇ ਸੀ ਗੈਸ ਪਾਉਣ ਵਾਸਤੇ ਤੇ ਗੈਸ ਆਪਾਂ ਗੱਡੀ 'ਚ ਪਵਾ ਲਈ ਹੋਈ ਆ। ਤੇ ਹੁਣ ਆਓ ਆਪਾਂ ਕਿਸੇ ਵੀਰ ਨੂੰ ਪੁੱਛੀਏ ਊਬਰ ਬਾਰੇ। ਜੇ ਊਬਰ ਆਪਣੀ ਨਾ ਚੱਲੀ ਤੇ ਫਿਰ ਆਪਣਾ ਬਹੁਤ ਜ਼ਿਆਦਾ ਕੰਮ ਖਰਾਬ ਹੋ ਜਾਣਾ, ਕਿਉਂਕਿ ਡਾਇਰੈਕਟ ਕੰਮ ਕੋਈ ਆਉਣ ਨਹੀਂ ਦਿਆ ਤੇ ਊਬਰ ਜੇ ਬੰਦ ਹੋ ਗਈ ਤੇ ਫਿਰ ਆਪਾਂ ਕੀ ਕਰਾਂਗੇ ਸਾਰੀ ਦਿਹਾੜੀ? ਲੋ ਦੋਸਤੋ, ਆਪਣੇ ਤੇ ਗੁਰੂ ਸਾਹਿਬ ਨੇ ਮਿਹਰ ਕਰ ਦਿੱਤੀ ਏ, ਆਪਣੀ ਊਬਰ ਚੱਲ ਪਈ ਏ। ਤੇ ਹੁਣ ਅੱਜ ਆਪਾਂ ਕੱਲੀ ਊਬਰ ਨਹੀਂ, ਅੱਜ ਆਪਾਂ ਚਲਾਵਾਂਗੇ ਰੈਪੀਡੋ, ਇਨਡਰਾਈਵ ਤੇ ਨਾਲ ਊਬਰ। ਆਪਾਂ ਤਿੰਨ ਐਪਸ ਚਲਾਵਾਂਗੇ ਤੇ ਤਿੰਨ ਐਪਸ ਚਲਾ ਕੇ ਫਿਰ ਆਪਾਂ ਸ਼ਾਮ ਤੱਕ ਦੇਖਾਂਗੇ ਕਿ ਆਪਾਂ ਨੂੰ ਕਿਸ ਐਪ ਨੇ ਸਭ ਤੋਂ ਜ਼ਿਆਦਾ ਪ੍ਰੋਫਿਟ ਦਿੱਤਾ। ਤੇ ਆਜੋ ਆਪਾਂ ਕਰੀਏ ਹੁਣ ਕੰਮ ਸ਼ੁਰੂ। ਮੈਂ ਐਪਸ ਤਿੰਨੇ ਔਨ ਕਰ ਲਈਆਂ ਏ ਤੇ ਮੈਂ ਇਸ ਟਾਈਮ ਖਲੋਤਾ ਪੁਤਲੀ ਘਰ ਤੇ ਦੇਖਦੇ ਹਾਂ ਕਿ ਕਿਹੜੀ ਕਿਹੜੀ ਐਪ ਆਪਾਂ ਨੂੰ ਸਭ ਤੋਂ ਜ਼ਿਆਦੀਆਂ ਰਾਈਡਾਂ ਦਿੰਦੀ ਆ। ਆਓ ਆਪਾਂ ਚੱਲਦੇ ਹਾਂ ਸਟੇਸ਼ਨ ਵੱਲ ਨੂੰ। ਹਾਂਜੀ, ਆਪਾਂ ਨੂੰ ਸਵੇਰ ਦੀ ਇੱਕੋ ਰਾਈਡ ਪਈ ਊਬਰ ਤੋਂ। ਜਦੋਂ ਦੀ ਆਪਾਂ ਊਬਰ ਔਨ ਕੀਤੀ ਆ, ਉਦੋਂ ਦੀ ਆਪਾਂ ਨੂੰ ਇੱਕ ਰਾਈਡ ਊਬਰ ਤੋਂ ਪਈ ਆ ਤੇ ਇੱਕ ਰਾਈਡ ਆਪਾਂ ਨੂੰ ਪਈ ਸੀ ਇਨ ਡਰਾਈਵ ਤੋਂ, ਪਰ ਆਪਾਂ ਚੁੱਕੀ ਨਹੀਂ ਕਿਉਂਕਿ ਉਹਦੇ ਪੈਸੇ ਬਹੁਤ ਘੱਟ ਸੀ, ਸਿਰਫ 26 ਰੁਪਏ ਆਉਂਦਾ ਸੀ, 26 ਰੁਪਏ, ਤੇ ਆਪਾਂ ਨਹੀਂ ਚੱਕੀ, ਅਸੈਪਟ ਨਹੀਂ ਕੀਤੀ। ਤੇ ਉਸ ਤੋਂ ਬਾਅਦ ਆਪਾਂ ਨੂੰ ਊਬਰ ਦੀ ਪੈ ਗਈ ਆ ਤੇ ਉਹ ਆਪਾਂ ਚੁੱਕ ਕੇ ਤੇ ਰਣਜੀਤ ਐਵਨਿਊ ਤੋਂ ਚੁੱਕ ਕੇ ਤੇ ਰਾਣੀ ਕਾ ਬਾਗ ਆ ਗਏ ਆ। ਦੋਸਤੋ, ਆਪਾਂ ਨੂੰ ਨਹੀਂ ਕੁਝ ਵੀ ਸਮਝ ਆਉਂਦੀ ਕਿ ਆਪਣੇ ਨਾਲ ਬਣਨ ਕੀ ਦਿਆ ਅੱਜ ਕੱਲ੍ਹ। ਸਵੇਰ ਦੀ ਊਬਰ, ਇਨਡਰਾਈਵ, ਰੈਪੀਡੋ ਔਨ ਕੀਤੀ ਮੈਂ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਨਡਰਾਈਵ ਤੋਂ ਮੈਨੂੰ ਪਈ ਸੀ 26 ਰੁਪਈਆਂ ਦੀ। ਉਸ ਤੋਂ ਬਾਅਦ ਮੈਨੂੰ ਪੈ ਗਈ ਊਬਰ ਤੇ, ਤੇ ਊਬਰ ਦੀ ਮੈਂ ਕਰ ਲਈ ਕੰਪਲੀਟ, ਤੇ ਕੰਪਲੀਟ ਕਰਨ ਤੋਂ ਬਾਅਦ ਘੱਟੋ ਘੱਟ 1.5 ਘੰਟਾ ਲੰਘ ਗਿਆ। ਹੁਣ ਮੈਨੂੰ ਪਈ ਰੈਪੀਡੋ ਤੋਂ, ਉਹ ਮੈਂ ਬਿਲਕੁਲ ਕਸਟਮਰ ਦੇ ਕੋਲ ਆ ਗਿਆ ਤੇ ਕੋਲ ਆ ਕੇ ਕਸਟਮਰ ਨੇ ਰਾਈਡ ਕੈਂਸਲ ਕਰ ਦਿੱਤੀ। ਮੈਨੂੰ ਸਮਝ ਇਹ ਨਹੀਂ ਲੱਗ ਰਹੀ ਕਿ ਮੈਂ ਕਿੰਨੇ ਦਿਨਾਂ ਦਾ ਚੰਡੀਗੜ੍ਹ ਜਾਣ ਨੂੰ ਫਿਰਨ ਦਿਆਂ।
ਚੰਡੀਗੜ੍ਹ ਦਾ ਪਹਿਲਾਂ ਮੇਰੇ ਤੋਂ ਟੂਰ ਆ ਜਾਂਦਾ ਵਾ, ਕੋਈ ਰਾਈਡ ਆ ਜਾਂਦੀ ਆ, ਕੋਈ ਮੈਨੂੰ ਹਾਂ ਕਰ ਦਿੰਦਾ ਵਾ ਕਿ ਆਪਾਂ ਹਾਂਜੀ ਭਾਜੀ ਸਵੇਰੇ ਜਾਣਾ ਵਾ। ਬਿਲਕੁਲ ਮੌਕੇ 'ਤੇ ਆ ਕੇ ਉਹ ਮਨਾ ਕਰ ਦਿੰਦਾ ਵਾ, ਕੈਂਸਲ ਕਰ ਦਿੰਦਾ ਵਾ। ਉਸ ਤੋਂ ਬਾਅਦ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਚਲੇ ਜਾਂਦੇ ਹਾਂ। ਲੁਧਿਆਣੇ ਦੀਆਂ ਕਾਫੀ ਪਈ ਜਾਂਦੀਆਂ ਸੀ, ਅੰਮ੍ਰਿਤਸਰ ਤੋਂ ਲੁਧਿਆਣੇ ਦੀ ਵਨ ਸਾਈਡ ਰਾਈਡ ਮਿਲੀ ਜਾਂਦੀ ਸੀ। ਤੇ ਮੈਂ ਚਲੋ ਆਪਾਂ ਲੁਧਿਆਣੇ ਚਲੇ ਜਾਂਦੇ ਹਾਂ। ਮੈਂ ਮਨ ਬਣਾ ਲਿਆ, ਮੈਂ ਲੁਧਿਆਣੇ ਜਾਂਦੇ ਹਾਂ। ਤੇ ਲੁਧਿਆਣੇ ਦੀ ਕੋਈ ਨਹੀਂ ਪਈ, ਸਾਰੀ ਦਿਹਾੜੀ ਮੈਂ ਵੇਟ ਕਰਦੇ ਰਿਹਾ। ਉਸ ਦਿਨ ਪਈ ਗਈਆਂ ਇੱਥੋਂ ਅੰਮ੍ਰਿਤਸਰ ਤੋਂ ਹੁਸ਼ਿਆਰਪੁਰ, ਜਲੰਧਰ। ਤੇ ਕੱਲ੍ਹ ਮੈਂ ਸ਼ਾਮੀਂ ਸੋਚਿਆ, ਮੈਂ ਕਿਹਾ ਹੁਣ ਮੈਂ ਚੱਲਿਆ ਪਿੰਡ, ਤੇ ਪਿੰਡੋਂ ਆਣ ਕੇ ਤੇ ਮੈਂ ਸਵੇਰੇ ਆਣ ਕੇ ਸਿੱਧੀ ਜਲੰਧਰ ਦੀ ਫੜ ਲੈਣੀ। ਤੇ ਪਹਿਲਾਂ ਤੇ ਇੱਥੇ ਆਣ ਕੇ ਊਬਰ ਨਹੀਂ ਚੱਲੀ, ਤੇ ਜੇ ਊਬਰ ਚੱਲੀ ਚੱਲੀ ਤੇ ਹੁਣ ਕੋਈ ਰਾਈਡ ਜਲੰਧਰ ਦੀ ਹੈ ਹੀ ਨਹੀਂ। ਹੁਣ ਪਈ ਜਾਂਦੀ ਜੰਮੂ, ਕਟਰਾ, ਧਰਮਸ਼ਾਲਾ, ਡਲਹੌਜੀ। ਸਾਲਾ ਮੈਨੂੰ ਸਮਝ ਇਹ ਨਹੀਂ ਲੱਗਣ ਡਈ ਕਿ ਚੱਕਰ ਕਿੱਥੇ ਪੈਣ ਦਿਆ। ਜਿਹੜੀ ਵੀ ਚੀਜ਼ ਫੜਦਾ ਮੈਂ ਉਹੀ ਕੈਂਸਲ ਹੋ ਜਾਂਦੀ ਆ। ਮੈਂ ਤਾਂ ਗੱਡੀ ਬਹਿ ਬਹਿ ਥੱਕ ਗਿਆ। ਦੋਸਤੋ, ਹੁਣੇ ਹੁਣੇ ਫੇਰ ਇੱਕ ਕਲੋਲ ਹੋ ਗਈ ਹਟੀ ਮੇਰੇ ਨਾਲ। ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਨਾ ਕੈਂਸਲ ਵਾਲੀ। ਆ ਹੁਣੇ ਇੱਕ ਫੇਰ ਰੈਪੀਡੋ ਤੋਂ ਪਈ ਸੀਗੀ ਆਪਣੀ ਡਿਊਟੀ, ਤੇ ਆਪਾਂ ਐਕਸੈਪਟ ਕੀਤੀ ਤੇ ਉਹਦੀ ਲੋਕੇਸ਼ਨ ਤੇ ਆਪਾਂ ਪਹੁੰਚ ਗਏ ਆ। ਤੇ ਉਹ ਬੰਦਾ ਕਹਿੰਦਾ, ਭਾਜੀ ਮੇਰੇ ਕੋਲੋਂ ਨਾ ਮਿਸਟੇਕ ਦੇ ਨਾਲ ਪੈ ਗਈ। ਮੈਂ ਕਿਹਾ ਮੈਂ ਖਾਲਸਾ ਕਾਲਜ ਦੇ ਕੋਲ ਖੜ੍ਹਾ ਸੀਗਾ ਤੇ ਮੈਂ ਲੋਹਗੜ੍ਹ ਗੇਟ ਤੇ ਆਇਆ ਵਾਂ ਤੁਹਾਨੂੰ ਚੁੱਕਣ ਵਾਸਤੇ, ਤੁਹਾਨੂੰ ਪਿਕ ਕਰਨ ਵਾਸਤੇ, ਤੇ ਤੁਸੀਂ ਮੈਨੂੰ ਕਹਿ ਰਹੇ ਜੇ ਕਿ ਭਾਜੀ ਗਲਤੀ ਨਾਲ ਪੈ ਗਈ। ਉਹ ਨਹੀਂ ਆਂਹਦਾ, ਦਰਅਸਲ ਭਾਜੀ ਮੈਂ ਪਾਈ ਸੀਗੀ, ਪਹਿਲਾਂ ਪਾਈ ਨਹੀਂ, ਤੇ ਮੈਂ ਫਿਰ ਆਟੋ ਕਰਕੇ ਚੱਲ ਗਿਆ। ਤੇ ਉਹ ਫਿਰ ਆਂਹਦਾ ਭਾਜੀ ਪਤਾ ਨਹੀਂ ਕਿਵੇਂ ਹੱਥ ਹੁੱਥ ਵੱਜ ਗਏ। ਦੱਸੋ ਦੋਸਤੋ ਤੁਸੀਂ ਵੀ ਇਹ ਗੱਲ ਕਿ ਜੇਬ 'ਚ ਫੋਨ ਪਿਆ ਹੋਵੇ, ਆਪਣੇ ਮਾੜੇ ਮੋਟੇ ਹੱਥ ਵੱਜ ਜਾਣ ਤੇ ਕਿਸੇ ਨੂੰ ਰਾਈਡ ਪੈ ਜਾਂਦੀ ਆ। ਅਗਲੇ ਨੂੰ ਐਗਜ਼ੈਕਟ ਉੱਥੋਂ ਦੀ ਜਿਹੜੀ ਲੋਕੇਸ਼ਨ ਤੋਂ ਆਪਾਂ ਚੁੱਕਣਾ ਸੀ, ਉਸੇ ਲੋਕੇਸ਼ਨ ਤੋਂ ਅਗਲੇ ਨੇ ਆਟੋ ਫੜਿਆ ਵਾ, ਉਸੇ ਲੋਕੇਸ਼ਨ ਤੋਂ ਆਪਾਂ ਉਹਨੂੰ ਪਿਕ ਕਰਨਾ ਸੀਗਾ। ਤੇ ਇੱਦਾਂ ਜੇਬ 'ਚ ਪਈ ਪਈ ਰਾਈਡ ਪੈ ਜੇ ਤੇ ਫਿਰ ਤੇ ਹੱਥ 'ਚ ਫੜ ਕੇ ਫੋਨ ਚਲਾਉਣ ਦੀ ਲੋੜ ਹੀ ਨਹੀਂ ਆ। ਜੇਬ 'ਚ ਪਏ ਪਏ ਹੱਥ ਮਾਰੋ ਤੇ ਚਲੋ ਰਾਈਡਾਂ ਪੈ ਜਾਣ। ਦੁਨੀਆ ਬਹੁਤ ਸ਼ਦਾਈ ਬਣਾਉਂਦੀ ਆ, ਦੂਜੇ ਬੰਦੇ ਨੂੰ ਤੇ ਸਮਝਦੇ ਵਿਹਲੇ ਕਿ ਕੋਈ ਗੱਲ ਨਹੀਂ, ਗੱਡੀਆਂ ਵਾਲਿਆਂ ਨੂੰ ਇੱਕ ਵਾਰੀ ਆਪਾਂ ਰਾਈਡ ਪਾ ਵੀ ਦੇਵਾਂਗੇ, ਕੈਂਸਲ ਕਰ ਦਾਂਗੇ ਤੇ ਫਿਰ ਕਿਹੜੀ ਗੱਲ ਆ। ਜਿਹੜੀਆਂ ਆਪਾਂ ਐਪਸ ਯੂਜ਼ ਕਰ ਰਹੇ ਹਾਂ, ਐਪ ਚਲਾ ਰਹੇ ਹਾਂ, ਇਹ ਤੇ ਸਾਡਾ ਹੱਕ ਤੇ ਬਿਲਕੁਲ ਨਹੀਂ ਰੱਖਦੀਆਂ ਨਾ। ਇਹ ਸਾਡੇ ਤੋਂ ਤੇ ਸਭ ਤੋਂ ਪਹਿਲਾਂ ਰਿਚਾਰਜ ਕਰਾਉਂਦੀਆਂ ਵਾ ਕਿ ਤੁਸੀਂ ਰਿਚਾਰਜ ਕਰੋ ਤੇ ਫਿਰ ਤੁਹਾਨੂੰ ਕੋਈ ਨਾ ਕੋਈ ਰਾਈਡ ਦੇਵਾਂਗੇ ਆਪਾਂ। ਪਰ ਕਸਟਮਰ ਤੋਂ ਜਦੋਂ ਖੁੱਲ੍ਹੀ ਛੁੱਟੀ ਆ, ਕਸਟਮਰ ਜਿੰਨੀਆਂ ਮਰਜ਼ੀ ਰਾਈਡਾਂ ਪਾ ਲੇ, ਗੱਡੀ ਵਾਲੇ ਨੂੰ ਕੋਲ ਸੱਦ ਲੇ ਤੇ ਬਾਅਦ 'ਚ ਕੈਂਸਲ ਕਰ ਦੇ। ਇਸ ਹਿਸਾਬ ਨਾਲ ਤੇ ਫਿਰ ਕਸਟਮਰ ਤੋਂ ਵੀ ਪਹਿਲਾਂ ਪੈਸੇ ਲੈਣੇ ਚਾਹੀਦੇ ਇਹਨਾਂ ਨੂੰ। ਅੱਛਾ, ਫਿਰ ਇਕੱਲੀ ਇਹੋ ਹੀ ਗੱਲ ਨਹੀਂ, ਮੈਂ ਪਹਿਲਾਂ ਕਿੰਨੇ ਦਿਨਾਂ ਦਾ ਨਾ ਰੁਕਿਆ ਸੀਗਾ। ਮੇਰੀ ਗੱਡੀ ਬਹੁਤ ਗੰਦੀ ਹੋਈ ਪਈ ਆ ਤੇ ਮੈਂ ਕਿੰਨੇ ਦਿਨਾਂ ਦਾ ਰੁਕਿਆ ਸੀ। ਮੈਂ ਕਿਹਾ ਮੀਂਹ ਪੈ ਰਿਹਾ ਤੇ ਚਲੋ ਮੀਂਹ ਪੈ ਪੂ ਕੇ ਹਟ ਜੇ ਤੇ ਫਿਰ ਹੀ ਆਪਾਂ ਗੱਡੀ ਸਾਫ਼ ਕਰਦੇ ਹਾਂ। ਤੇ ਉਹ ਕੀ ਹੋਇਆ ਕਿ ਇੱਕ ਅੱਧਾ ਦਿਨ ਮੀਂਹ ਪਿਆ, ਅਗਲੇ ਦਿਨ ਆਪਣਾ ਸੂਰਜ ਚੜ੍ਹ ਆਇਆ। 2-3 ਦਿਨ ਲਗਾਤਾਰ ਸੂਰਜ ਚੜ੍ਹਿਆ ਰੱਖਿਆ। ਮੈਂ ਸੋਚਿਆ, ਮੈਂ ਕਿਹਾ ਹੁਣ ਸੂਰਜ ਲੱਗਣ ਲੱਗ ਪਿਆ ਵਾ। ਮੈਂ ਅੱਛਾ ਵੈਦਰ ਵੀ ਚੈੱਕ ਕੀਤਾ, ਵੈਦਰ ਤੇ ਵੀ ਆ ਰਿਹਾ ਸੀ ਕਿ ਸੂਰਜ ਹੀ ਹੈ ਜ਼ਿਆਦਾ ਜ਼ਿਆਦਾ, ਮਤਲਬ ਕਿ 70% ਸੂਰਜ ਹੀ ਆ ਰਿਹਾ ਸੀ।
ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਠੀਕ ਆ ਜੀ, ਆਪਾਂ ਗੱਡੀ ਵਾਸ਼ ਕਰਾ ਲੈਂਦੇ ਹਾਂ। ਮੈਂ ਗੱਡੀ ਵਾਸ਼ ਕਰਾਉਣ ਚੱਲ ਗਿਆ। ਵੀਰ ਨੇ ਗੱਡੀ ਵਾਸ਼ ਕਰਤੀ, ਬੜੀ ਸੋਹਣੀ ਵਧੀਆ ਐਨ ਲਿਸ਼ਕ ਗਈ। ਮੈਂ ਘਰੇ ਆਣ ਕੇ ਆਪਣੇ ਲਾਈ, ਮੈਂ ਦੁਪਹਿਰੇ ਰੋਟੀ ਖਾਣੀ ਸੀ ਤੇ ਮੈਂ ਲਾ ਕੇ ਗੱਡੀ ਤੇ ਅੰਦਰ ਚੱਲ ਗਿਆ ਰੋਟੀ ਖਾਣ। ਤੇ ਜਾਂ ਮੈਂ ਬਾਹਰ ਆਇਆ ਤੇ ਮੀਂਹ ਪੈਣ ਡਿਆ। ਗੱਡੀ ਸਾਰੀ ਫੇਰ ਲਿਬੜੀ, ਬਾਹਰੋਂ ਬਾਹਰੋਂ ਸਾਰੀ ਲਿਬੜ ਗਈ। ਜਦੋਂ ਮੈਂ ਗੱਡੀ ਚਲਾਈ, ਉਹ ਫੇਰ ਮਿੱਟੀ ਘੱਟੇ 'ਚੋਂ ਲੰਘੀ ਤੇ ਫਿਰ ਗੰਦੀ ਹੋ ਗਈ। ਫੇਰ ਕਿੰਨੇ ਦਿਨ ਲੰਘ ਗਏ ਤੇ ਫੇਰ ਇੱਦਾਂ ਹੀ ਬਾਰਿਸ਼ ਹਟ ਗਈ ਤੇ ਮੈਨੂੰ ਨਾਲ ਹੀ ਇੱਕ ਆਪਣੇ ਵੀਰ ਹੁੰਦਾ ਤੇ ਉਹ ਮੈਨੂੰ ਕਹਿੰਦਾ, ਹੁਣ ਨਹੀਂ ਆਪਣੀ ਪੈਣੀ, ਬਾਰਿਸ਼ ਨਹੀਂ ਪੈਣੀ, ਮੌਸਮ ਇੱਦਾਂ ਠੰਡਾ ਤੱਤਾ ਰਹੂਗਾ ਤੇ ਤੂੰ ਆਪਣੀ ਗੱਡੀ ਗੁੱਡੀ ਸਾਫ਼ ਕਰ ਲਾ ਤੇ ਬੜੀ ਗੰਦੀ ਹੋਈ ਆ। ਮੈਂ ਚੱਕਰ ਹੀ ਕੋਈ ਨਹੀਂ। ਆਪਾਂ ਨਾਲ ਹੀ ਕੱਪੜਾ ਫੜਿਆ, ਆਪਾਂ ਸਾਰੀ ਗੱਡੀ ਐਂ ਲਿਸ਼ਕਾ ਤੀ, ਐਂ ਲੱਗੇ ਕਿ ਜਿਵੇਂ ਵਾਸ਼ ਹੀ ਆਪਾਂ ਕਰਾ ਕੇ ਲਿਆਏ ਹਾਂ। ਤੇ ਉਹੀ ਗੱਲ ਹੋਈ, ਅਗਲਾ ਦਿਨ ਸ਼ਾਮਾਂ ਜਿਹਿਆਂ ਨੂੰ ਆਪਾਂ ਗੱਡੀ ਲਿਸ਼ਕਾਈ ਆ ਦੁਪਹਿਰੇ ਜੇ 4 ਕੁ ਵਜੇ ਨਾਲ, ਤੇ ਅਗਲੇ ਦਿਨ 12-1 ਵਜੇ ਨਾਲ ਮੀਂਹ ਆ ਗਿਆ, ਉਹ ਸਾਰੀ ਫੇਰ ਲਿਬੜ ਗਈ। ਆਪਾਂ ਨੂੰ ਤੇ ਸਮਝ ਨਹੀਂ ਲੱਗਣ ਡਈ ਕਿ ਚੱਕਰ ਕੀ ਪੈਣ ਡਿਆ ਵਾ। ਗੱਡੀ ਗੰਦੀ ਰੱਖਦੇ ਆ ਤੇ ਧੁੱਪ ਲੱਗੀ ਰਹਿੰਦੀ ਆ, ਸਾਫ਼ ਕਰ ਲੈਂਦੇ ਆ ਤੇ ਮੀਂਹ ਪੈਣ ਲੱਗ ਪੈਂਦਾ ਵਾ। ਰਾਈਡ ਅਸੈਪਟ ਕਰਦੇ ਆ ਤੇ ਕੈਂਸਲ ਹੋ ਜਾਂਦੀ ਆ। ਇਹ ਹੁਣ ਵਾਹਿਗੁਰੂ ਹੀ ਜਾਣਦੇ ਆ ਵੈਸੇ ਅਸਲ 'ਚ ਕੀ ਹਿਸਾਬ ਕਿਤਾਬ ਹੈਗਾ ਵਾ। ਚਲੋ ਕੋਈ ਗੱਲ ਨਹੀਂ, ਆਪਾਂ ਵਾਹਿਗੁਰੂ ਤੇ ਗੁਰੂ ਰਾਮਦਾਸ ਮਹਾਰਾਜ ਤੇ ਭਰੋਸਾ ਰੱਖਿਆ ਵਾ, ਇੱਕ ਨਾ ਇੱਕ ਦਿਨ ਆਪਣਾ ਉਹ ਬੇੜਾ ਮਹਾਰਾਜ ਪਾਰ ਲਾ ਹੀ ਦੇਣਗੇ। ਆਪਾਂ ਆਪਣੀ ਕਿਰਤ ਕਰ ਰਹੇ ਹਾਂ, ਜਿਹੜਾ ਆਪਣਾ ਕੰਮ ਆ ਉਹ ਆਪਾਂ ਕਰ ਰਹੇ ਹਾਂ। ਤੇ ਆਪਾਂ ਨੂੰ ਹੁਣ ਵਿਹਲੇ ਬੈਠਿਆਂ ਬੈਠਿਆਂ ਨੂੰ ਭੁੱਖ ਬਹੁਤ ਲੱਗ ਗਈ ਆ ਤੇ ਮੇਰਾ ਇਰਾਦਾ ਛਕ ਲਈਏ ਕੁਛ। ਕੱਲ੍ਹ ਮੈਂ ਪਿੰਡ ਗਿਆ ਸੀ, ਅੱਜ ਮੈਂ ਸਵੇਰੇ ਘਰੋਂ ਆਉਣ ਲੱਗਿਆ ਰੋਟੀਆਂ ਲੈ ਕੇ ਆਇਆ, ਨਾਲ ਡਿੱਗੀ 'ਚ ਪਈਆਂ ਵਾ। ਮੇਰਾ ਇਰਾਦਾ ਸਮੋਸਾ ਮਾਸਾ ਲਈਏ, ਨਾਲੇ ਕਿੰਨੇ ਦਿਨ ਹੋ ਗਏ ਸਮੋਸਾ ਹੀ ਨਹੀਂ ਖਾਧੇ, ਨਾਲੇ ਆਪਾਂ ਰੋਟੀ ਖਾ ਲਈਏ, ਨਾਲੇ ਸਮੋਸੇ ਖਾ ਲਈਏ, ਦੋਨੋਂ ਕੰਮ ਇਕੱਠੇ ਹੋ ਜਾਣਗੇ। ਤੇ ਅੱਛਾ, ਇਹ ਵੀ ਗੱਲ ਹੁੰਦੀ ਜੇ, ਜਦੋਂ ਮੈਂ ਰੋਟੀ ਖਾਣ ਡਹਿ ਪਿਆ ਨਾ, ਤੇ ਉਦੋਂ ਮਿੰਟੋ ਮਿੰਟ ਹੀ ਰਾਈਡਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਬਾਕੀ ਇੱਕ ਗੱਲ ਮੈਂ ਅੰਮ੍ਰਿਤਸਰ ਵਾਲੇ ਸਾਰੇ ਵੀਰਾਂ ਨੂੰ ਇਹ ਗੱਲ ਰਿਕੁਐਸਟ ਕਰਨੀ ਚਾਹੁੰਦਾ ਵਾਂ, ਜਿਨ੍ਹਾਂ ਨੇ ਤਾਂ ਗੱਡੀਆਂ ਪਾ ਲਈਆਂ, ਉਹਨਾਂ ਨੂੰ ਤੇ ਚਲੋ ਔਖੇ ਸੌਖੇ ਕੰਮ ਚਲਾਉਣਾ ਹੀ ਪੈਣਾ ਵਾ। ਜਿਨ੍ਹਾਂ ਵੀਰਾਂ ਨੇ ਅਜੇ ਗੱਡੀਆਂ ਨਹੀਂ ਪਾਈਆਂ ਤੇ ਉਹ ਸੋਚ ਰਹੇ ਆ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਆਪਣੀ ਟੈਕਸੀ ਗੱਡੀ ਪਾ ਕੇ ਓਲਾ ਊਬਰ ਤੋਂ ਆਪਾਂ ਘਰ ਚਲਾ ਲਾਂਗੇ, ਪਰ ਨਹੀਂ ਜੇ ਚੱਲਣਾ। ਬਹੁਤ ਹੀ ਔਖਾ ਜੇ, ਬਹੁਤ ਹੀ ਜ਼ਿਆਦਾ।
ਹਾਂਜੀ ਦੋਸਤੋ, ਅੱਜ ਸਵੇਰ ਦੀਆਂ ਆਪਣੇ ਨਾਲ ਕਲੋਲਾਂ ਹੀ ਹੋਈ ਜਾਂਦੀਆਂ। ਇੱਕ ਹੋਰ ਕਲੋਲ ਹੋ ਗਈ ਆਪਣੇ ਨਾਲ ਬਹੁਤ ਵੱਡੀ। ਆਪਾਂ ਕਸਟਮਰ ਨੂੰ ਡਰੋਪ ਕਰਨ ਆਏ ਸੀ ਉਹਦੇ ਘਰੇ, ਆਪ ਤੇ ਕਸਟਮਰ ਉਤਰ ਕੇ ਚਲ ਗਿਆ ਤੇ ਆਪਣੀ ਗੱਡੀ ਖੁੱਭ ਗਈ ਹੈ, ਨਿਕਲ ਨਹੀਂ ਰਹੀ। ਮੈਂ ਕਾਫੀ ਜ਼ੋਰ ਦਵਾ ਕੇ ਵੇਖ ਲਿਆ ਗੱਡੀ ਨੂੰ, ਪਰ ਨਹੀਂ ਗੱਲ ਬਣਨ ਡਈ। ਹੁਣ ਤੇ ਹਾਰ ਕੇ ਕਿਸੇ ਵੀਰ ਨੂੰ ਕਿਹਾ ਮੈਂ, ਤੇ ਉਹ ਵੀ ਗਾੜੀਓਂ ਕਹੀ ਜਾਂਦਾ ਮੈਂ ਦੂਰ ਆ, ਮੇਰੇ ਤੋਂ ਆ ਨਹੀਂ ਹੋਣਾ, ਕੰਮ ਆਪਣੇ ਤੋਂ ਅੱਗੇ ਨਹੀਂ ਹੈਗਾ। ਅੱਛਾ, ਜਦੋਂ ਗੱਡੀ ਇੱਥੇ ਫਸੀ ਸੀ ਨਾ, ਮੈਂ ਉਹ ਵੀ ਗੱਲ ਦੱਸਦਾ, ਜਦੋਂ ਇੱਥੇ ਗੱਡੀ ਫਸੀ ਆ, ਉਦੋਂ ਮੈਨੂੰ ਊਬਰ ਦੀ ਰਾਈਡ ਪਈ।
350, 330 ਰੁਪਏ ਦੀ ਰਾਈਡ ਸੀ। ਵੇਖ ਲਓ, ਮੈਂ ਫੇਰ ਫਸਿਆ ਸੀ, ਮੈਂ ਨਹੀਂ ਜਾ ਸਕਦਾ ਤੇ ਫੇਰ ਰਾਈਡ ਪੈ ਗਈ। ਹੁਣ ਦੋਸਤੋ, ਤੁਸੀਂ ਦੱਸੋ ਮੈਂ ਕੀ ਕਰਾਂ? ਮੈਨੂੰ ਸੱਚੀ ਕੁਛ ਸਮਝ ਨਹੀਂ ਜੇ ਲੱਗਣ ਡਈ ਅੱਜ ਤੇ। ਆਪਾਂ ਨੂੰ ਇੱਥੇ ਕੋਈ ਬੰਦਾ ਨਹੀਂ ਦਿਖਦਾ ਜਿੱਥੋਂ ਆਪਾਂ ਹੈਲਪ ਮੰਗ ਲਈਏ। ਜਾਂ ਆਹ ਆਇਆ ਉਸਤਾਦ। ਹੁਣ ਆਪਾਂ ਫੇਰ ਹਾਰ ਹੰਭ ਕੇ ਆਪਣੇ ਊਬਰ ਦੇ ਗਰੁੱਪ ਦੇ ਵਿੱਚ ਸੁੱਟਿਆ ਏ ਕਿ ਵੀਰ ਜੀ, ਸਾਡੀ ਗੱਡੀ ਫਸ ਗਈ ਏ ਤੇ ਕੋਈ ਵੀਰ ਆ ਕੇ ਕਢਾਵੇ। ਮੈਨੂੰ ਤੇ ਇਹ ਵੀ ਨਹੀਂ ਸਮਝ ਲੱਗਦੀ ਕਿ ਊਬਰ ਤੋਂ ਕੰਮ ਅਸੀਂ ਮੰਗੀਏ ਜਾਂ ਨਾ ਮੰਗੀਏ। ਜੇ ਮੰਗ ਲਈਏ ਤੇ ਊਬਰ ਫਸਾ ਹੀ ਦਿੰਦਾ ਕਿਤੇ ਨਾ ਕਿਤੇ, ਊਬਰ ਜਾਂ ਇਨਡਰਾਈਵ ਜਾਂ ਰੈਪੀਡੋ। ਹਾਂਜੀ ਦੋਸਤੋ, ਆਪਾਂ ਬਥੇਰੀ ਵਾਹ ਲਾਈ ਉਦੋਂ ਦੀ, ਪਰ ਆਪਣੇ ਤੋਂ ਗੱਲ ਨਹੀਂ ਬਣੀ ਤੇ ਆਪਾਂ ਗਰੁੱਪ 'ਚ ਪਾਈ ਸੀ ਤੇ ਇਹ ਵੀਰ ਹੋਣੀ ਆਏ ਤੇ ਅਜੇ ਵੀ ਗੱਲ ਨਹੀਂ ਬਣੀ। ਹੁਣ ਅਸੀਂ ਆਪਣੇ ਉਸਤਾਦ ਜੀ ਸੱਦੇ ਨੇ, ਉਹ ਆ ਰਹੇ ਨੇ, ਉਹ ਕਰਨਗੇ ਜ਼ਰੂਰ ਕੋਈ ਨਾ ਕੋਈ ਕਾਰਾ। ਉਸਤਾਦ ਜੀ, ਸਤਿ ਸ਼੍ਰੀ ਅਕਾਲ। ਉਸਤਾਦ ਜੀ, ਕੀ ਹਾਲ ਜੇ?
ਰਾਹ ਨਾ ਦਿਖਿਆ ਤੈਨੂੰ?
ਉਸਤਾਦ ਜੀ ਆ ਗਏ ਨੇ। ਹਾਂਜੀ, ਰੱਸਾ ਪਾ ਲਿਆ ਆਪਾਂ ਗੱਡੀ ਨੂੰ ਤੇ ਉਸਤਾਦ ਜੀ ਬੈਕ ਕਰਕੇ ਲਿਆਂਦੇ ਗੱਡੀ ਤੇ ਲਵਾਉਂਦੇ ਜ਼ੋਰ, ਵੇਖਦੇ ਆਂ ਕੀ ਰਿਸਪੌਂਸ ਮਿਲਦਾ ਆਪਾਂ ਨੂੰ। ਸਵੇਰ ਦਾ ਆਪਾਂ ਨੂੰ ਊਬਰਾਂ ਨੇ, ਇਨਡਰਾਈਵ ਨੇ, ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਹੁਣ ਉਸਤਾਦ ਜੀ ਦਾ ਵੇਖ ਲਈਏ। ਸਾਡੇ ਕੋਚ ਸਾਹਿਬ ਆਪ ਡਏ ਨੇ ਗੱਡੀ ਨੂੰ ਟੋਚਨ ਪਾਉਣ। ਜੀ ਦੋਸਤੋ, ਗੱਡੀ ਆਪਣੀ ਨਹੀਂ ਨਿਕਲੀ ਤੇ ਹੁਣ ਆਪਾਂ ਉਸਤਾਦ ਜੀ ਨਾਲ ਚੱਲੇ ਆਂ ਕੋਈ ਟਰੈਕਟਰ ਲੱਭਣ। ਟਰੈਕਟਰ ਲੱਭ ਲਿਆਈਏ ਤੇ ਫੇਰ ਆਣ ਕੇ ਖੜਦੇ ਆਂ। ਇਹ ਉਸਤਾਦ ਜੀ ਸਾਡੇ ਹੰਭ ਗਏ ਨੇ ਅੱਜ। ਆਖਿਰਕਾਰ ਆਪਾਂ ਨੂੰ ਟਰੈਕਟਰ ਲਿਆਉਣਾ ਪਿਆ ਏ ਤੇ ਹੁਣ ਆਪਾਂ ਉਸਤਾਦ ਜੀ ਨੂੰ ਬਹਾਇਆ ਵਿੱਚ, ਮੈਂ ਕਿਹਾ ਇਹ ਆਪ ਹੀ ਕੱਢਣਗੇ। ਤੇ ਵੀਰ ਹੋਣਾਂ ਨੇ ਰੱਸੀ ਪਾ ਲਈ ਏ ਟਰੈਕਟਰ ਨੂੰ ਤੇ ਆਪਾਂ ਲਈਏ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਤੇ ਕਢਾ ਦੇਣ। ਸਵੇਰ ਦਾ ਕੰਮ ਅੜਿਆ ਜੇ, ਅੱਜ ਤੇ ਬਹੁਤ ਹੀ ਮੰਦੀ ਹਾਲ ਹੋ ਗਈ ਜੇ। ਦਾਸ ਦੀ ਗੱਡੀ ਨਿਕਲ ਗਈ ਏ। ਗੁਰੂ ਸਾਹਿਬ ਹੋਣਾਂ ਨੇ ਮਿਹਰ ਕੀਤੀ ਆਪਣੇ ਤੇ। ਇਹ ਸਾਡੇ ਉਸਤਾਦ ਜੀ ਨੂੰ ਮਿਲਿਆ ਏ ਪ੍ਰਾਈਜ਼, ਇਹਨਾਂ ਨੇ ਕੱਢੀ ਆਖਿਰਕਾਰ। ਹਾਂਜੀ ਦੋਸਤੋ, ਤੁਸੀਂ ਸਾਡੇ ਉਸਤਾਦ ਜੀ ਨੂੰ ਕੀ ਕਹਿਣਾ ਚਾਹੁੰਦੇ ਜੀ? ਇਹ ਬਹੁਤ ਹੋਣਹਾਰ ਉਸਤਾਦ ਜੀ ਨੇ ਸਾਡੇ। ਜਿਸ ਕਿਸੇ ਵੀਰ ਦੀ ਗੱਡੀ, ਕੋਈ ਟਰੈਕਟਰ, ਕੋਈ ਟਰੱਕ ਫਸਿਆ ਹੋਵੇ ਤੇ ਸਾਡੇ ਉਸਤਾਦ ਜੀ ਨਾਲ ਸੰਪਰਕ ਕੀਤਾ ਜਾਵੇ। ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਮੈਂਸ਼ਨ ਕਰ ਦਾਂਗਾ। ਇਹ ਬਹੁਤ ਮਾਹਰ ਨੇ। ਤੇ ਸਾਡੀ ਲਾਡੋ ਵੇਖ ਲਓ ਕਿਵੇਂ ਲਿਬੜ ਗਈ, ਪੂਰੀ ਡੰਡ ਹੀ ਲੱਥੀ ਪਈ ਜੇ।
ਲਾਡੋ ਦੀ ਤੇ ਚੱਲੀਏ ਇੱਥੇ, ਇੱਥੇ ਹੋਰ ਨਹੀਂ ਹੁਣ ਬੁਕਿੰਗ ਪੈਣੀ।
ਤੇ ਆਓ ਹੁਣ ਲਾਈਏ ਅਸੀਂ ਤੇ ਇਹਨੂੰ ਸਾਫ਼ ਸਫਾਈ ਕਰੀਏ।
ਫਿਰ ਵੀ ਗੁਰੂ ਰਾਮਦਾਸ ਮਹਾਰਾਜ ਦਾ ਸ਼ੁਕਰਾਨਾ ਹੀ ਆ ਜਿਨ੍ਹਾਂ ਨੇ ਕੱਢਤੀ ਆ। ਜੇ ਇਹੋ ਹੀ ਬੰਦਿਆਂ ਦੇ ਵੱਸ ਹੁੰਦਾ ਕੰਮ, ਅਸੀਂ ਤੇ 3 ਦਿਨ ਲੱਗੇ ਰਹਿਣਾ ਸੀ, ਸਾਡੇ ਤੋਂ ਗੱਡੀ ਨਹੀਂ ਸੀ ਨਿਕਲਣੀ। ਇਹ ਮਹਾਰਾਜ ਨੇ ਆਪ ਸਿਰ ਤੇ ਹੱਥ ਰੱਖ ਕੇ ਕਢਵਾਤਾ ਕੰਮ। ਬਾਕੀ ਅਸੀਂ ਅੱਜ ਖੱਟਿਆ ਕੁਛ ਨਹੀਂ ਆ, ਗਵਾਇਆ ਹੀ ਆ। ਆਹ 600 ਰੁਪਇਆ ਟਰੈਕਟਰ ਵਾਲੇ ਨੂੰ ਦਿੱਤਾ ਵਾ, 300-400 ਰੁਪਇਆ ਧੋਣ ਵਾਲੇ ਲੈ ਲੈਣਾ। ਗੱਡੀ ਹੁਣ ਆਪਾਂ ਵਾਸ਼ ਕਰਨ ਵਾਸਤੇ ਲੈ ਕੇ ਆਏ ਆ ਤੇ ਦਿਨ ਤੇ ਆਪਣਾ ਸਾਰਾ ਬਤੀਤ ਹੋ ਹੀ ਗਿਆ। ਆਪਣਾ ਤੇ ਹੋਇਆ ਹੋਇਆ, ਨਾਲ ਆਪਾਂ ਉਸਤਾਦ ਜੀ ਨੂੰ ਵੀ ਨਹੀਂ ਅੱਜ ਕੰਮ ਕਰਨ ਦਿੱਤਾ, ਕਿਉਂਕਿ ਜੇ ਅਸੀਂ ਨਹੀਂ ਕੰਮ ਕਰਨਾ ਤੇ ਉਸਤਾਦ ਜੀ ਕਿਉਂ ਕਰਨ? ਤੇ ਉੱਦਾਂ ਵੈਸੇ ਇੱਕ ਗੱਲ ਹੈਗੀ ਆ, ਇਹ ਆਪਾਂ ਮੰਨ ਸਕਦੇ ਆ, ਕਹਿ ਸਕਦੇ ਆ, ਸਾਡੇ ਉਸਤਾਦ ਜੀ ਆ ਨਾ, ਬਹੁਤ ਗੁੱਡ ਬੰਦੇ ਆ। ਚਲੋ ਇਹ ਨਹੀਂ ਆ ਕਿ ਅੱਜ ਭਾਈ ਸਾਹਿਬ ਹੋਣੀ ਆ ਆਪਣੇ ਨਾਲ ਸਵੇਰ ਦੇ, ਵੇਖੋ ਉਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਵੀਰ ਦੀ ਗੱਡੀ ਡਿੱਗੀ ਆ ਤੇ ਆਪਾਂ ਕਾਹਤੋਂ ਟਾਈਮ ਵੇਸਟ ਕਰੀਏ, ਨਹੀਂ ਤਾਂ ਆਮ ਬੰਦਾ ਸੋਚਦਾ ਹੀ ਆ। ਤੇ ਆਪਣੀ ਗੱਡੀ ਵੀ ਰੋਕੀ ਆ ਸਵੇਰ ਦੀ, ਤੇ ਮੇਰੇ ਨਾਲ ਸਵੇਰ ਦੇ ਗੱਡੀ ਕਢਵਾਉਂਦਾ ਆ ਜਦੋਂ ਦਾ ਮੈਂ ਗੱਡੀ ਫਸਾ ਕੇ ਬੈਠਾ ਵਾਂ। ਤੇ ਹੁਣ ਗੱਡੀ ਉਹਨਾਂ ਨੂੰ ਮੈਂ ਕਿਹਾ ਸੀ ਮੈਂ ਵਾਸ਼ ਕਰਨੀ ਆ, ਤੇ ਉਹ ਫੇਰ ਆਪਣੇ ਨਾਲ ਆਏ ਨੇ, ਉਹ ਕਹਿੰਦੇ ਚੱਲ ਵਾਸ਼ ਕਰਨ ਚੱਲੀਏ। ਤੇ ਗੁਰੂ ਸਾਹਿਬ ਸਾਡਾ ਪਿਆਰ ਇਦਾਂ ਹੀ ਬਣਾਈ ਰੱਖਣ। ਤੇ ਆਓ ਹੁਣ ਆਪਾਂ ਵੀ 10 ਮਿੰਟ ਬਹਿ ਜਾਈਏ, ਸਵੇਰ ਦੀ ਸਿਰ ਖਪਾਈ ਬਹੁਤ ਹੋਈ ਆ। ਵੀਰ ਹੋਣਾਂ ਨੇ ਸੋਹਣੀ ਬੜੀ ਗੱਡੀ ਆਪਣੀ ਬਣਾ ਦੇਣੀ ਐ, ਚਿੱਟੀ ਕੱਢ ਦੇਣੀ ਨਾ, ਲਸ਼ਕਾ ਦੇਣੀ ਲਾਡੋ ਆਪਣੀ। ਕੀ ਗੱਲ ਉਸਤਾਦ ਜੀ, ਚਾਹ ਪੀਣ ਨੂੰ ਦਿਲ ਕਰਨ ਡਿਆ ਕੱਪ ਕੱਪ? ਸਾਡੇ ਉਸਤਾਦ ਜੀ ਬਹੁਤ ਖੁਸ਼ ਨੇ ਸਾਡੇ ਤੋਂ।
ਆ ਨਹੀਂ, ਬਹੁਤ ਖੁਸ਼ ਆ ਯਾਰ ਕਿ ਅੱਜ ਕਰਮਵੀਰ ਸਿੰਘ ਨੂੰ ਇੰਨਾ ਵੱਡਾ ਡਰਾਈਵਰ ਬਣਾਇਆ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹਨੇ ਗਲੀ 'ਚ ਫਸਾ ਕੇ ਬਹਿ ਜਾਣਾ। ਇਹਨੇ ਅੱਜ ਮੇਰੀਆਂ ਪੂਰੀਆਂ ਉਮੀਦਾਂ ਤੇ ਪਾਣੀ ਫੇਰਤਾ।
ਲਓ ਜੀ, ਆਪਣਾ ਸਾਰਾ ਦਿਨ ਹੀ ਲੰਘ ਗਿਆ ਅੱਜ ਖੱਜਲ ਖੁਆਰੀ ਦੇ ਵਿੱਚ। ਤੇ ਫਿਰ ਵੀ ਗੁਰੂ ਰਾਮਦਾਸ ਮਹਾਰਾਜ ਦਾ ਸ਼ੁਕਰਾਨਾ ਏ ਕਿ ਆਪਣੀ ਬਹੁਤੀ ਗੱਡੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਚਲੋ ਲਿਬੜ ਲੁਬੜ ਗਈ ਸੀ, ਲਿਬੜ ਗਈ ਸੀ ਤੇ ਉਹ ਆਪਾਂ ਵਾਸ਼ ਕਰਾ ਲਈ ਆ, ਤੇ ਵਾਸ਼ ਕਰਾ ਕੇ ਤੇ ਹੁਣ ਫੇਰ ਨਵੀਂ ਬਣ ਗਈ ਆ। ਤੇ ਹੁਣ ਆਪਾਂ ਉੱਥੋਂ ਨਿਕਲ ਆਏ ਆ ਵਾਸ਼ ਕਰਾ ਕੇ। ਆਪਾਂ ਹੁਣ ਊਬਰ, ਇਨਡਰਾਈਵ, ਰੈਪੀਡੋ ਸਭ ਸਾਰੀਆਂ ਐਪਸ ਔਨ ਕਰ ਲਈਆਂ ਫੇਰ ਤੋਂ। ਅੱਜ ਦਾ ਸਾਰਾ ਦਿਨ ਆਪਣਾ ਖੱਜਲ ਖੁਆਰ 'ਚ ਹੀ ਨਿਕਲਿਆ ਏ। ਤੇ ਹੁਣ ਆਪਾਂ ਕੋਸ਼ਿਸ਼ ਕਰੀਏ, ਮਿਹਨਤ ਕਰੀਏ, ਗੁਰੂ ਸਾਹਿਬ ਭਾਗ ਲਾਉਣਗੇ ਆਪਣੀ ਮਿਹਨਤ ਨੂੰ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂ ਰਣਜੀਤ ਐਵਨਿਊ, ਕਿਉਂਕਿ ਰਾਤ ਦੇ 8 ਵੱਜ ਚੁੱਕੇ ਆ ਤੇ ਇਸ ਟਾਈਮ ਉਧਰੋਂ ਹੀ ਰਾਈਡਾਂ ਪੈਂਦੀਆਂ ਹੁੰਦੀਆਂ। ਆਓ ਜੀ, ਫਿਰ ਆਪਾਂ ਚੱਲਦੇ ਆਂ ਰਣਜੀਤ ਐਵਨਿਊ। ਉੱਦਾਂ ਵੈਸੇ ਦੋਸਤੋ ਕਹਿਣ ਦੀ ਗੱਲ ਨਹੀਂ ਆ, ਆਪਣੇ ਉਸਤਾਦ ਜੀ ਨੇ ਆਪਣਾ ਬਹੁਤ ਸਾਥ ਦਿੱਤਾ। ਅੱਜ ਸਵੇਰ ਦੇ ਭਾਜੀ ਆਪਣੇ ਬਿਲਕੁਲ ਨਾਲ ਹੀ ਨੇ। ਮੈਂ ਭਾਜੀ ਨੂੰ ਵਿੱਚ ਵੈਸੇ ਕਿਹਾ ਵੀ ਸੀ ਕਿ ਭਾਜੀ ਤੁਸੀਂ ਆਪਣਾ ਕੰਮ ਕਰਨਾ ਤੇ ਬੇਸ਼ੱਕ ਕਰ ਸਕਦੇ ਜੀ, ਪਰ ਭਾਜੀ ਮੈਨੂੰ ਕਹਿੰਦੇ ਕਿ ਨਹੀਂ ਯਾਰ, ਇੱਦਾਂ ਨਹੀਂ ਕਿ ਆਪਾਂ ਮਤਲਬ ਕਿ ਜਿੰਨਾ ਤੱਕ ਤੇਰੀ ਗੱਡੀ ਨਹੀਂ ਨਿਕਲਦੀ ਤੇ ਆਪਾਂ ਨਾਲ ਹੀ ਆ ਤੇਰੇ। ਗੱਡੀ ਕਢਾਉਣ ਤੱਕ ਤੇ ਗੱਡੀ ਵਾਸ਼ ਕਰਾਉਣ ਤੱਕ ਮੇਰੇ ਨਾਲ ਹੀ ਨੇ। ਤੇ ਹੁਣ ਭਾਜੀ ਨੂੰ ਅਚਾਨਕ ਘਰੇ ਕੰਮ ਪੈ ਗਿਆ, ਉਹ 10 ਮਿੰਟ ਘਰੇ ਗਏ ਨੇ। ਕਹਿੰਦੇ ਆ ਕਿ ਜ਼ਿੰਦਗੀ ਦੇ ਵਿੱਚ ਜੇ ਤੁਹਾਨੂੰ ਚੰਗਾ ਉਸਤਾਦ ਮਿਲ ਜੇ ਨਾ, ਤੇ ਤੁਹਾਡੀ ਜ਼ਿੰਦਗੀ ਦਾ ਬੇੜਾ ਪਾਰ ਹੋ ਜਾਂਦਾ, ਤੇ ਜੇ ਤੁਹਾਨੂੰ ਮਾੜਾ ਉਸਤਾਦ ਮਿਲ ਜੇ ਤੇ ਬੇੜਾ ਅੱਧ 'ਚ ਹੀ ਫਸਿਆ ਰਹਿ ਜਾਂਦਾ।
ਤੇ ਆਪਾਂ ਨੂੰ ਗੁਰੂ ਸਾਹਿਬ ਨੇ ਅੱਜ ਤੱਕ ਜਿੰਨੇ ਕੁ ਉਸਤਾਦ, ਜਿੰਨੇ ਕੁ ਟੀਚਰ ਦਿੱਤੇ ਆ ਨਾ, ਬਹੁਤ ਹੀ ਵਧੀਆ ਦਿੱਤੇ ਆ, ਆਪਣਾ ਪੂਰਾ ਸਾਥ ਦਿੰਦੇ ਆ ਅਜੇ ਤੱਕ। ਤੇ ਇਹ ਵੀ ਆਪਣੇ ਭਰਾ, ਇੱਕ ਆਪਣਾ ਹੋਰ ਵੀਰ ਹੈ, ਉਹ ਨਿਹੰਗ ਸਿੰਘ ਦਾ ਬਾਣਾ ਪਾ ਕੇ ਰੱਖਦੇ ਨੇ, ਤੇ ਉਹਨਾਂ ਨਾਲ ਵੀ ਆਪਾਂ ਤੁਹਾਨੂੰ ਛੇਤੀ ਮਿਲਾਵਾਂਗੇ। ਇਹ ਸਾਡੇ ਉਸਤਾਦ ਨੇ, ਇਹਨਾਂ ਨੂੰ ਆਪਾਂ ਉਸਤਾਦ ਜੀ ਕਹਿੰਦੇ ਆ ਪਿਆਰ ਨਾਲ, ਤੇ ਉਹਨਾਂ ਨੂੰ ਆਪਾਂ ਪਿਆਰ ਨਾਲ ਕੋਚ ਸਾਹਿਬ ਕਹਿੰਦੇ ਆ। ਤੇ ਆਪਾਂ ਉਹਨਾਂ ਦੇ ਨਾਲ ਮਿਲਾਵਾਂਗੇ ਤੁਹਾਨੂੰ। ਤੇ ਹੁਣ ਆਪਾਂ ਟਾਈਮ ਵੇਸਟ ਨਾ ਕਰੀਏ ਤੇ ਆਪਾਂ ਕੰਮ ਸ਼ੁਰੂ ਕਰੀਏ। ਮੈਨੂੰ ਲੱਗਦਾ ਕਿ ਆਪਣੇ ਨਾਲ ਸੱਚੀ ਰੱਬ ਦੀ ਕੋਈ ਤਾਂ ਕੋਈ ਨਾਰਾਜ਼ਗੀ ਜ਼ਰੂਰ ਆ, ਕਿਉਂਕਿ 8 ਵਜੇ ਦਾ ਮੈਂ ਕੰਮ ਸ਼ੁਰੂ ਕੀਤਾ ਆਪਣਾ ਦੁਬਾਰਾ, ਹੁਣ 9:45 ਹੋ ਗਏ ਆ, ਅਜੇ ਤੱਕ ਮੈਨੂੰ ਕੋਈ ਰਾਈਡ ਨਹੀਂ ਪਈ ਕਿਸੇ ਵੀ ਐਪ ਤੋਂ, ਨਾ ਰੈਪੀਡੋ ਤੋਂ, ਨਾ ਇਨਡਰਾਈਵ ਤੋਂ ਤੇ ਨਾ ਊਬਰ ਤੋਂ। ਹੁਣ ਮੇਰਾ ਇਰਾਦਾ ਕਿ ਫਿਰ ਕੰਮ ਬੰਦ ਕਰ ਦਈਏ ਤੇ ਆਪਣੀ ਰੋਟੀ ਪਾਣੀ ਖਾ ਲਈਏ ਤੇ ਸੌਂ ਜਾਈਏ। ਕਿ ਬਾਕੀ ਮੈਨੂੰ ਤੁਹਾਡੇ ਸਾਰੇ ਵੀਰਾਂ, ਭਰਾਵਾਂ, ਭੈਣਾਂ ਦੀ ਸਾਥ ਦੀ ਬਹੁਤ ਜ਼ਰੂਰਤ ਹੈ। ਤੁਸੀਂ ਸਾਰੇ ਜਾਣੇ ਮੈਨੂੰ ਐਪਰੀਸ਼ੀਏਟ ਕਰਿਆ ਕਰੋ, ਮੇਰੀ ਵੀਡੀਓਜ਼ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਵੀ ਕਿਹਾ ਸੀਗਾ ਤੇ ਐਤਕੀ ਮੈਂ ਫੇਰ ਕਹਿ ਦਿੰਦਾ ਵਾਂ ਕਿ ਕਿਸੇ ਵੀ ਵੀਰ ਭਰਾ ਨੂੰ ਗੱਡੀ ਦੀ, ਕੈਬ ਦੀ ਜ਼ਰੂਰਤ ਹੋਵੇ ਤੇ ਤੁਸੀਂ ਪਲੀਜ਼ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਵੱਲੋਂ ਤੁਹਾਨੂੰ ਗੁੱਡ ਸਰਵਿਸ ਤੇ ਗੁੱਡ ਕਾਰ ਮਿਲੇਗੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਮੌਕਾ ਦਿਓ ਇਸ ਚੀਜ਼ ਦਾ ਵੀ, ਤੇ ਆਪਣੇ ਵਲੌਗ ਵੀ ਜ਼ਰੂਰ ਦੇਖਿਆ ਕਰੋ। ਆਓ ਹੁਣ ਟਾਈਮ ਕਾਫੀ ਹੋ ਗਿਆ ਏ ਤੇ ਆਪਾਂ ਕੁਛ ਛਕ ਲਈਏ। ਸਵੇਰ ਦੀਆਂ ਭੈਣ ਹੋਣਾਂ ਨੇ ਆਪਾਂ ਨੂੰ ਰੋਟੀਆਂ ਪੈਕ ਕਰਕੇ ਦਿੱਤੀਆਂ ਸੀ, ਉਹ ਜ਼ਰੂਰ ਗੱਡੀ 'ਚ ਪਈਆਂ ਵਾ, ਤੇ ਉਹੀ ਆ ਜਾਓ ਆਪਾਂ ਛਕ ਲੈਂਦੇ ਹਾਂ। ਜੋ ਇਨਸਾਨ ਅਸਲ 'ਚ ਸੋਚਦਾ ਉਹ ਕਦੀ ਵੀ ਨਹੀਂ ਹੁੰਦਾ। ਸਾਡਾ ਤੇ ਨਹੀਂ ਕਦੀ ਹੋਇਆ, ਮੈਨੂੰ ਕਿਸੇ ਦਾ ਨਹੀਂ ਪਤਾ, ਪਰ ਸਾਡਾ ਕਦੀ ਨਹੀਂ ਹੋਇਆ। ਪਰ ਜੋ ਮੈਂ ਨਹੀਂ ਕਦੀ ਸੋਚਿਆ ਹੁੰਦਾ, ਮੇਰੇ ਨਾਲ ਅਕਸਰ ਹੀ ਉਹ ਹੁੰਦਾ ਵਾ। ਜਿਹੜੀ ਚੀਜ਼ ਮੈਂ ਕਦੀ ਨਾ ਸੋਚੀ ਹੋਵੇ, ਮੇਰੇ ਨਾਲ ਅਕਸਰ ਉਹ ਹੁੰਦਾ ਵਾ। ਪਰ ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਆਪੇ ਕਿਤੇ ਬੇੜਾ ਪਾਰ ਕਰ ਦੇਣਗੇ ਸਾਡਾ ਵੀ, ਚੱਕਰ ਹੀ ਕੋਈ ਨਹੀਂ ਆ। ਤੇ ਆਓ ਹੁਣ ਆਪਾਂ ਛਕੀਏ ਪ੍ਰਸ਼ਾਦਾ।
ਹਾਂਜੀ ਦੋਸਤੋ, ਹੁਣ ਆਪਾਂ ਰੋਟੀ ਖਾ ਰਹੇ ਹਾਂ ਕਰੇਲਿਆਂ ਦੀ ਸਬਜ਼ੀ ਦੇ ਨਾਲ। ਮੰਮੀ ਹੋਣਾਂ ਨੇ ਬਹੁਤ ਸਵਾਦ ਬਣਾਈ ਹੈ ਕਰੇਲਿਆਂ ਦੀ ਸਬਜ਼ੀ। ਤੇ ਇਹ ਰੋਟੀਆਂ ਤੇ ਸਬਜ਼ੀ ਵੈਸੇ ਆਪਣੇ ਤੋਂ ਸਵੇਰ ਦੀ ਪਈ ਸੀ, ਮੈਂ ਸੋਚਿਆ ਚਲੋ ਸੁੱਟਣੀ ਕੀ ਆ, ਇਹੋ ਛਕ ਲੈਂਦੇ ਆ। ਤੇ ਬਸ ਹੁਣ ਆਪਾਂ ਸਵਾਦ ਲਾ ਰਹੇ ਹਾਂ ਤੇ ਸਵਾਦ ਲਾ ਕੇ ਤੇ ਆਪਾਂ ਸਿੱਧਾ ਘਰ ਨੂੰ ਚਲੇ ਜਾਣਾ।
ਹਾਂਜੀ ਦੋਸਤੋ, ਹੁਣ ਆਪਾਂ ਥੱਕ ਟੁੱਟ ਕੇ ਆਪਣੇ ਰੂਮ ਦੇ ਵਿੱਚ ਆ ਚੁੱਕੇ ਹਾਂ। ਫਿਰ ਵੀ ਘਰ ਆਉਂਦਿਆਂ ਆਉਂਦਿਆਂ 11:30 ਹੋ ਗਏ ਆ, ਰਾਤ ਦੇ 11:30 ਵੱਜ ਚੁੱਕੇ ਆ। ਤੇ ਆਪਾਂ ਸੋਈਏ ਤੇ ਸਵੇਰ ਵਾਸਤੇ ਗੁਰੂ ਸਾਹਿਬ ਨੇ ਆਪਣੇ ਤੇ ਕਿਰਪਾ ਕਰ ਦਿੱਤੀ ਏ। ਸਵੇਰ ਵਾਸਤੇ ਆਪਾਂ ਨੂੰ ਕਸਟਮਰ ਦੇ ਤਾ ਇੱਕ। ਨਿਕਲਣਾ ਮੈਂ ਸਵੇਰੇ 6:30 ਵਜੇ ਆ ਤੇ ਹੁਣ 11:30 ਹੋ ਚੁੱਕੇ ਆ, ਕੁਛ ਹੀ ਘੰਟਿਆਂ ਦੇ ਵਿੱਚ ਗੈਪ ਆ। ਤੇ ਆਪਾਂ ਕਰੀਏ ਰੈਸਟ। ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ ਇੱਕ ਨੈਕਸਟ ਵਲੌਗ ਦੇ ਨਾਲ। ਜੇ ਤੁਹਾਨੂੰ ਇਹ ਮੇਰਾ ਅੱਜ ਦਾ ਸਾਰਾ ਵਲੌਗ ਵਧੀਆ ਲੱਗਾ ਹੋਵੇ ਤੇ please like, comment and share ਕਰ ਦੇਣਾ ਤੇ ਮੇਰਾ ਪੇਜ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ।